ਸੱਚ ਦਾ ਜਨੇਊ ਹੈ ਤਾਂ ਪਾ ਦੇ ਪੰਡਤਾ, ਸੱਚ ਦਾ ਜਨੇਊ ਹੈ ਤਾਂ ਪਾ ਦੇ ਪੰਡਤਾ। ਹੋ ਟੁੱਟੇ ਨਾ ਜੋ ਕਦੇ ਮੱਲ ਲੱਗੇ ਆਣ ਕੇ, ਇਹੋ ਜਿਹਾ ਜਨੇਊ ਤੂੰ ਲਿਆ ਪਛਾਣ ਕੇ। ਦਇਆ ਕਪਾਹ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਜਤ ਗੰਢੀ ਸਤ ਵਟ। ਇਹ ਜਨੇਊ ਜੀ ਅਕਾ ਹੋਏ ਜਨੇ ਇਹ ਜਨੇਊ ਜੀ ਅਕਾ ਹਈ ਤਾਂ ਪਾਂਡੇ ਹਈ ਤਾਂ ਪਾਂਡੇ ਖਤ।
ਨਾ ਇਹੋ ਟੁੱਟੇ ਨਾ ਮਲ ਲੱਗੇ, ਨਾ ਇਹੋ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਨਾਨਕਾ। ਧੰਨ ਸੋ ਮਾਨਸ ਨਾਨਕਾ, ਜੋ ਗਲ ਚੱਲੇ
ਹੋ ਨਾਮ ਲਿਏ ਨਾਮ ਲਿਏ ਸਤਿਗੁਰ ਨਾਨਕ ਕਾ, ਚਾਰ ਪਦਾਰਥ ਮਿਲੇ ਅਚਾਨਕ। ਨਾਮ ਲਿਏ ਸਤਿਗੁਰ ਨਾਨਕ ਕਾ, ਚਾਰ ਪਦਾਰਥ ਮਿਲੇ ਅਚਾਨਕ। ਨਾਮ ਲਿਏ ਸਤਿਗੁਰ ਨਾਨਕ ਕਾ, ਹੰਸ ਖਾਏ ਚੁਗ ਮੋਤੀ ਮਾਣਕ। ਹੋ ਨਾਮ ਲਿਏ ਸਤਿਗੁਰ ਨਾਨਕ ਕਾ, ਦੁਖ ਦਰਦ ਦੁਖ ਦਰਦ ਸਭ ਮਿਟੇ ਭਿਆਨਕ। ਸਾਰੀ ਸੰਗਤ ਗੱਜ ਕੇ ਬੋਲੋ, ਧੰਨ ਸ਼੍ਰੀ ਗੁਰੂ ਬਾਬਾ ਨਾਨਕ, ਧੰਨ ਸ਼੍ਰੀ ਗੁਰੂ ਬਾਬਾ ਨਾਨਕ। ਹੋ ਟੁੱਟੇ ਨਾ ਜੋ ਕਦੇ ਮੱਲ ਲੱਗੇ ਆਣ ਕੇ, ਮੱਲ ਲੱਗੇ ਆਣ ਕੇ, ਇਹੋ ਜਿਹਾ ਜਨੇਊ ਤੂੰ ਲਿਆ ਪਛਾਣ ਕੇ, ਇਹੋ ਜਿਹਾ ਜਨੇਊ ਤੂੰ ਲਿਆ ਪਛਾਣ ਕੇ।
ਓ ਨੇਕੀ ਦਾ ਇੱਕ ਕਰਮ ਕਮਾ ਦੇ ਪੰਡਤਾ, ਕਮਾ ਦੇ ਪੰਡਤਾ।
ਸੱਚ ਦਾ ਜਨੇਊ ਹੈ ਤਾਪਾਂ ਦੇ ਪੰਡਤਾ, ਸੱਚ ਦਾ ਜਨੇਊ ਹੈ ਤਾਪਾਂ ਦੇ ਪੰਡਤਾ।
ਪੰਡ ਜੰਮੀ ਹੈ, ਪੰਡ ਜੰਮੀ ਹੈ।
ਹੋ ਕਰੋ ਪ੍ਰਚਾਰ ਪੰਡਤ ਜੀ ਸੱਚ ਦਾ, ਭੁੱਲ ਕੇ ਵੀ ਕਰੀ ਨਾ ਵਪਾਰ ਕੱਚ ਦਾ। ਹੋ ਭੁੱਲ ਕੇ ਭੁੱਲ ਕੇ ਵੀ ਕਰੀ ਨਾ ਵਪਾਰ ਕੱਚ ਦਾ।
ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰਿ ਨਾਮ ਹਰਿ ਨਾਮ ਦੇਹੋ ਆਧਾਰੇ।
ਹੋ ਬੰਗ ਕੇ ਬੰਗਾਲੀ, ਫਿਰ ਹੰਗ ਕੇ ਫਿਰੰਗਾ ਬਾਲੀ, ਦਿੱਲੀ ਕੇ ਦਿਲ ਵਾਲੀ, ਤੇਰੀ ਆਗਿਆ ਮੈਂ ਚਲਤ ਹੈ। ਰੋਹ ਕੇ ਰਹੇਲੇ ਮਾਗ ਦੇਸ ਕੇ ਮਗੇਲੇ ਵੀ, ਭੰਗ ਸੀ ਬੁੰਦੇਲੇ ਪਾਪ ਪੁੰਜ ਕੋ ਮਲਤ ਹੈ। ਗੋਖਾ ਗੁਣ ਗਾਵੇ ਚੀਨ ਮਚੀਨ ਕੇ ਸੀਸ ਨੇ ਆਵੇ, ਤੇ ਬਤੀ ਤੇ ਆਏ ਦੋਖ ਦੇਹ ਕੋ ਦਲਤ ਹੈ। ਜਿਨੈ ਤੋਹੇ ਧਿਆਇਓ ਤਿਨੈ ਪੂਰਨ ਪ੍ਰਤਾਪ ਪਾਇਓ, ਸਰਬ ਤਨ ਤਾਮ ਫਲ ਫੂਲ ਸੋ ਫਲਤ ਹੈ। ਕਤਹੂੰ ਸੁਚੇਤ ਹੋਏ ਕੈ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕੈ ਸੋਵਤ ਅਚੇਤ ਹੋ। ਕਤਹੂੰ ਭਿਖਾਰੀ ਹੋਏ ਕੈ ਮੰਗਤ ਫਿਰਤ ਭੀਖ, ਕਹੂੰ ਮਹਾਦਾਨੀ ਹੋਏ ਕੈ ਮੰਗਿਓ ਤਨ ਦੇਤ ਹੋ। ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਤੇ ਸ਼ੀਨ ਸ਼ਿਤ ਲੇਤ ਹੋ। ਕਹੂੰ ਬੇਦਰੀਤ ਕਹੂੰ ਤਾਸ ਵਿਪਰੀਤ, ਕਹੂੰ ਤ੍ਰਿਗੁਣ ਅਤੀਤ ਕਹੂੰ ਸੁਰਗਨ ਸਮੇਤ ਹੋ। ਤ੍ਰਿਗੁਣ ਅਤੀਤ ਕਹੂੰ ਸੁਰਗਨ ਸਮੇਤ ਹੋ। ਤ੍ਰਿਗੁਣ ਅਤੀਤ ਕਹੂੰ ਸੁਰਗਨ ਸਮੇਤ ਹੋ।
ਹੋ ਕਰੋ ਪ੍ਰਚਾਰ ਪੰਡਤ ਜੀ ਸੱਚ ਦਾ, ਕਰੋ ਪ੍ਰਚਾਰ ਪੰਡਤ ਜੀ ਸੱਚ ਦਾ, ਕਰੀ ਨਾ ਵਪਾਰ ਭੁੱਲ ਕੇ ਵੀ ਕੱਚ ਦਾ, ਕਰੀ ਨਾ ਵਪਾਰ ਭੁੱਲ ਕੇ ਵੀ ਕੱਚ ਦਾ।
ਢਾਡੀ ਜਥੇ ਵਾਂਗੂ ਤੂੰ ਵੀ ਗਾ ਦੇ ਪੰਡਤਾ, ਢਾਡੀ ਜਥੇ ਵਾਂਗੂ
ਤੂੰ ਵੀ ਗਾ ਦੇ ਪੰਡਤਾ, ਸੱਚ ਦਾ ਜਨੇਊ ਹੈ ਤਾਂ ਪਾ ਦੇ ਪੰਡਤਾ, ਸੱਚ ਦਾ ਜਨੇਊ ਹੈ ਤਾਂ ਪਾ ਦੇ ਪੰਡਤਾ, ਸੱਚ ਦਾ ਜਨੇਊ ਹੈ ਤਾਂ ਪਾ ਦੇ ਪੰਡਤਾ। ਹੋ ਹੋ।
ਪੰਡਤ ਹਰਦਿਆਲ ਜੀ ਨੂੰ ਮਹਾਰਾਜ ਨੇ ਗਿਆਨ ਕਰਾਤਾ ਵੀ ਨਾਲ ਕੀ ਜਾਣਾ, ਤੇ ਆਪਾਂ ਵੀ ਗਿਆਨ ਕਰੀਏ, ਨਾਲ ਕੁਝ ਨਹੀਂ ਜਾਣਾ, ਮਹਾਰਾਜ ਦਾ ਨਾਮ ਹੀ ਜਾਣਾ। ਤੇ ਜਿੰਨਾ ਲਾਹਾ ਲਏ ਹੁੰਦਾ ਓਨਾ ਲਈਏ, ਮਹਾਰਾਜ ਦਾ ਨਾਮ ਜਪੀਏ, ਮਨ ਤੇ ਤਨ ਨੂੰ ਸ਼ੁੱਧ ਕਰਕੇ। ਇੱਥੇ ਹੀ ਸਮੇਂ ਦੀ ਸਮਾਪਤੀ ਹੈ। ਤੇ ਸਾਡੇ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਬਾਬਾ ਚੈਂਚਲ ਸਿੰਘ ਜੀ। ਤੇ ਉਹਨਾਂ ਨੇ ਜਿੰਨੇ ਵੀ ਪਰਿਵਾਰਾਂ ਨੇ ਸੇਵਾ ਕੀਤੀ ਹੈ, ਉਹਨਾਂ ਦੇ ਨਾਮ ਇਥੋਂ ਅਨਾਉਂਸ ਕਰਨੇ ਬਹੁਤ ਜ਼ਰੂਰੀ ਹੈ ਇਹ ਵੀ ਚੀਜ਼ਾਂ। ਪਰ ਮੈਨੂੰ ਇਸ ਪਰਿਵਾਰ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਵੀਰ ਜੀ ਨੇ ਦੱਸਿਆ ਵੀ ਸਤਿਗੁਰੂ ਜੀਆਂ ਦੇ ਪਾਵਨ ਸਤਿਕਾਰ, ਗੁਰੂ ਸਾਹਿਬ ਜੀ ਕੇ ਪੰਜ ਪਿਆਰੇ ਪੰਜ ਨਿਸ਼ਾਨ ਜੀ, ਗੁਰੂ ਕੀ ਸੰਗਤ ਦੀ ਸੇਵਾ ਸਤਿਕਾਰਯੋਗ ਸਰਦਾਰ ਭਗਤ ਸਿੰਘ ਜੀ ਘੁੰਮਣ, ਸਰਦਾਰਨੀ ਚਰਨ ਕੌਰ ਜੀ ਘੁੰਮਣ, ਪੰਜਾਬ ਰੇਡੀਓ ਤੇ Punjab T V U K, pair travel U K ਵੱਲੋਂ ਇਹ ਸੰਗਤਾਂ ਦੀ ਸੇਵਾ ਹੋਈ ਹੈ। ਇਸ ਪਰਿਵਾਰ ਨਾਲ ਜਿਹੜੇ ਪਿਆਰ ਕਰਨ ਵਾਲੇ ਨੇ, ਜਿਨ੍ਹਾਂ ਦਾ ਪ੍ਰੇਮ ਦਾ ਰਿਸ਼ਤਾ ਹੈ, ਉਹਨਾਂ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਐਚ ਐਸ ਬਸਰਾ ਜੀ, ਪਿੰਦੂ ਜੋਹਲ ਯੂਕੇ, ਅਮਰੀਕ ਸੈਣੀ ਯੂਕੇ, ਜੱਗੂ ਜੋੜਾ ਜੋਲਰ ਜੀ ਫਗਵਾੜੇ ਤੋਂ, ਹਰਦੀਪ ਤੱਗੜ ਜੀ, ਆਸ਼ੂ ਸਾਂਪਲਾ ਜੀ, ਤਰਲੋਚਨ ਸਿੰਘ ਬਸਰਾ ਜੀ, ਦੀਪ ਧਾਮੀ ਜੀ, ਮਨਪ੍ਰੀਤ ਕੌਰ ਧਾਮੀ ਜੀ, ਸਭਨਾਂ ਨੇ ਮਹਾਰਾਜ ਜੀ ਦੇ ਪਾਵਨ ਆਮਦ ਤੇ ਖੁਸ਼ੀਆਂ ਮਨਾਈਆਂ ਤੇ ਸ਼ੁਕਰਾਨੇ ਕੀਤੇ। ਤੇ ਮੈਡਮ ਹਰਵਿੰਦਰ ਕੌਰ ਸੇਠੀ ਜੀ, ਭਤੀਜਾ ਅਕਸ਼ਦੀਪ ਸਿੰਘ ਬਸਰਾ, ਬੱਬੀ ਜੌਲ ਜੀ, ਸਾਰਿਆਂ ਵੱਲੋਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ। ਚਾਹ ਪਕੌੜਿਆਂ ਦੇ ਲੰਗਰ, ਗੁਰੂ ਦੀ ਸੰਗਤ ਦਾ ਸਤਿਕਾਰ, ਗੁਰੂ ਕੇ ਵਜ਼ੀਰਾਂ ਦਾ, ਸਤਿਗੁਰੂ ਜੀ ਦੇ ਸਾਜੇ ਪਿਆਰੇ ਪੰਜ ਪਿਆਰੇ ਪੰਜ ਨਿਸ਼ਾਨਚੀ, ਮਹਾਰਾਜ ਜੀ ਦਾ ਧੰਨਵਾਦ ਹੈ। ਸਤਿਗੁਰੂ ਜੀ ਦੇ ਇਸ ਨਗਰ ਦੇ ਹੀ ਵਿੱਚੋਂ ਅਸੀਂ ਜੰਮੇ ਪਲੇ ਆ ਤੇ ਆਪਣੇ ਬੱਚਿਆਂ ਨੂੰ ਬੜਾ ਮਾਣ ਦੇ ਕੇ ਗਏ ਨੇ। ਢਾਡੀ ਕਲਾਂ ਦਾ ਸਤਿਕਾਰ ਕਰਦੇ ਆ, ਜਥੇ ਨੂੰ ਸਪੈਸ਼ਲ ਇਨਾਮ ਪਚਵੰਜਾ ਸੌ ਰੁਪਏ ਦੇ ਕੇ ਗਏ ਨੇ। ਆਪ ਜੀ ਵੱਲੋਂ ਵੀ ਬੇਅੰਤ ਸੇਵਾ ਆਈ। ਸਾਡੇ ਪਿਆਰ ਵਾਲੇ ਬਾਬਾ ਸਰਜੀਤ ਸਿੰਘ ਜੀ, ਮੈਂ ਪਹਿਲਾਂ ਪੜਾਅ ਲਾਇਆ ਨਾ, ਬਚਨ ਕਰਕੇ ਹਟਿਆ, ਮੈਂ ਕਿਹਾ ਵੀ ਜਿਨ੍ਹਾਂ ਨੇ ਆਰੰਭਤਾ ਕਰਾਈ ਆ ਉਹ ਦਿਸੇ ਹੀ ਨਹੀਂ ਰਹੇ, ਤੇ ਉਹ ਕਹਿੰਦੇ ਸਾਡੀ ਸੇਵਾ ਉੱਥੇ ਲੱਗੀ ਹੋ ਆ ਗੁਰੂ ਘਰੇ। ਚਲੋ ਮਹਾਰਾਜ ਨੇ ਕਿਰਪਾ ਕੀਤੀ, ਕਿਉਂਕਿ ਵੱਡਿਆਂ ਤੋਂ ਬਿਨਾਂ ਛੋਟਿਆਂ ਨੂੰ ਆਸਰਾ ਨਹੀਂ ਹੁੰਦਾ। ਸਾਨੂੰ ਇੱਥੇ ਖੜ ਕੇ ਬੋਲਣ ਦਾ ਆਸਰਾ ਤੁਹਾਡੀਆਂ ਅਸੀਸਾਂ ਤੇ ਵੱਡਿਆਂ ਦੇ ਥਾਪੜਿਆਂ ਦੇ ਨਾਲ ਮਿਲ ਰਿਹਾ। ਰਹਿੰਦੇ ਪੜਾਵਾਂ ਵਿੱਚ ਹਾਜ਼ਰੀ ਭਰਨੀ ਆ। ਹੁਣ ਮੇਰਾ ਬਚਨ ਇਹ ਆਪਣੇ ਹਿਰਦੇ 'ਚ ਵਸਾਇਓ ਤੇ ਬੇਨਤੀ ਚਰਨਾਂ 'ਚ ਪ੍ਰਵਾਨ ਕਰਿਓ। ਇਹ ਨਾ ਹੋਵੇ ਵੀ ਸ਼ਾਮ ਤੱਕ ਆਪਾਂ ਪੰਜ ਪਿਆਰੇ ਰਹਿ ਜਾਈਏ ਤੇ ਅਸੀਂ ਰਹਿ ਜਾਈਏ ਇਕੱਲੇ, ਵੀ ਸੰਗਤ ਘਰੋਂ ਘਰੀ। ਇੱਕੋ ਹੀ ਦਿਨ ਹੁੰਦਾ ਤੇ ਆਪਾਂ ਸਮਾਪਤੀ ਤੱਕ ਗੁਰੂ ਘਰੇ ਜਾ ਕਰਕੇ ਮਹਾਰਾਜ ਤੋਂ ਖੁਸ਼ੇ ਲੈਣੇ ਨੇ ਮੁੜਨ ਦੇ। ਇਹ ਬੇਨਤੀ ਪ੍ਰਵਾਨ ਕਰਿਓ। ਅਗਲਾ ਜਿਹੜਾ ਪ੍ਰੋਗਰਾਮ ਹੈ, ਸਤਿਕਾਰਯੋਗ ਬਾਬਾ ਚੈਂਚਲ ਸਿੰਘ ਜੀ ਸਾਰੀ ਨੇ ਸੇਵਾ ਨਿਭਾਉਂਦੇ ਨੇ ਗੁਰਦੁਆਰਾ ਸਾਹਿਬ ਵੀ, ਪ੍ਰਬੰਧਕ ਜਨਾਂ ਦੇ ਨਾਲ ਵੀ, ਉਹਨਾਂ ਪਾਸੋਂ ਸਰਵਣ ਕਰੀਏ। ਫਤਿਹ ਗਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਸਰਵਣ ਕਰ ਰਹੇ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਪਿਆਰ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਢਾਡੀ ਜਥੇ ਨੂੰ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਗੁਰ ਇਤਿਹਾਸ ਵਿੱਚੋਂ ਸਾਂਝਾਂ ਪਾਈਆਂ, ਉਹਨਾਂ ਨੂੰ ਉਹਨਾਂ ਦਾ ਧੰਨਵਾਦ ਤੇ ਜੀਓ ਆਇਆਂ ਆਖਦੇ ਹਾਂ। ਇਸ ਪੜਾਅ ਦੇ ਉੱਤੇ ਪ੍ਰਬੰਧਕ ਜਨਾਂ ਦਾ ਧੰਨਵਾਦ, ਸਮੂਹ ਸੰਗਤਾਂ ਦਾ ਧੰਨਵਾਦ। ਸੋ ਕੁਝ ਨਾਮ ਸਾਡੇ ਪਾਸ ਆਏ ਨੇ, ਉਹ ਇੱਕ ਅੱਧੇ ਕੁ ਮਿੰਟ ਦੇ ਵਿੱਚ ਮੈਂ ਗਿਣ ਦੇਣੇ ਨੇ। ਸਰਦਾਰ ਕੁਲਵਿੰਦਰ ਸਿੰਘ ਜੀ ਕਹਿੰਦਾ, ਉਹਨਾਂ ਵੱਲੋਂ ਇਕੱਤੀ ਸੌ ਰੁਪਏ, ਪਾਲਾ ਕੈਨੇਡਾ ਉਹਨਾਂ ਵੱਲੋਂ ਇੱਕੀ ਸੌ ਰੁਪਏ, ਮਾਨਾ ਉਹਨਾਂ ਵੱਲੋਂ ਪੰਜ ਸੌ ਰੁਪਏ, ਸਰਦਾਰ ਗੁੱਜਰ ਸਿੰਘ ਗਿਆਰਾਂ ਸੌ ਰੁਪਏ, ਪੰਮਾ ਭੋਗਲ ਇੱਕੀ ਸੌ ਰੁਪਏ, ਸਰਦਾਰ ਕਰਨੈਲ ਸਿੰਘ ਕੈਨੇਡਾ ਦੋ ਹਜ਼ਾਰ ਰੁਪਏ ਤੇ ਪ੍ਰਸ਼ਾਦ ਦੀ ਸੇਵਾ ਜੋਬਨ ਯੂਕੇ ਵੱਲੋਂ ਹੋਈ ਪਚਵੰਜਾ ਸੌ ਰੁਪਏ। ਸੋ ਇਹਨਾਂ ਗੁਰਮੁਖ ਪਿਆਰਿਆਂ ਨੇ ਸੇਵਾਵਾਂ ਨਿਭਾਈਆਂ। ਸਤਿਗੁਰੂ ਜੀ ਸਭਨਾਂ ਨੂੰ ਗੁਰਸਿੱਖੀ ਦੀ ਦਾਤ, ਨਾਮ ਦੀਆਂ ਦਾਤਾਂ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ ਕਰਕੇ ਨਿਹਾਲ ਕਰਨ। ਪੰਜ ਪਿਆਰੇ ਸਾਹਿਬਾਨਾਂ ਦਾ ਧੰਨਵਾਦ, ਗ੍ਰੰਥੀ ਸਾਹਿਬਾਨਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਮਹਾਰਾਜ ਜੀਆਂ ਦਾ। ਸੋ ਇਸ ਪੜਾਅ ਤੋਂ ਹੁਣ ਆਪਾਂ ਚਾਲੇ ਪਾਉਣੇ ਨੇ ਅਗਲੇ ਪੜਾਅ ਨੂੰ। ਸੋ ਬੜੇ ਪਿਆਰ ਦੇ ਨਾਲ ਹਰਜਸ ਕਰਦਿਆਂ ਹੋਇਆਂ ਸਹਿਜੇ ਸਹਿਜੇ ਸੰਗਤਾਂ ਨੇ ਜਾਣਾ ਹੈ। ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਮੇਰੇ ਸਤਿਗੁਰ ਨਾਨਕ ਆਏ ਜੀ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ ਕਹਿ ਕਰ ਚਿੜੀਆਂ, ਅੰਮ੍ਰਿਤ ਅੰਮ੍ਰਿਤ ਵੇਲੇ ਕਹਿ ਕਰ ਚਿੜੀਆਂ, ਅੰਮ੍ਰਿਤ ਵੇਲੇ ਕਹਿ ਕਰ ਚਿੜੀਆਂ, ਅੰਮ੍ਰਿਤ ਵੇਲੇ ਕਹਿ ਕਰ ਚਿੜੀਆਂ, ਅੰਮ੍ਰਿਤ ਵੇਲੇ ਕਹਿ ਕਰ ਚਿੜੀਆਂ। ਬਾਬਾ ਵਿੱਚ ਬਹਾਰਾਂ, ਬਾਬਾ ਵਿੱਚ ਬਹਾਰਾਂ।
ਬੋਲੇ ਸੋਨਿਹਾਲ।
ਸਤਿਗੁਰ ਪਿਆਰੇ ਤੇਰੇ ਮਹਾਂਤ ਤੇਰੇ ਕੀ ਸੋਹਣੇ ਸੋਹਣੇ ਲੇਖ ਲਿਖ ਦੇ। ਇੱਕ ਤਾਂ ਲੇਖ ਮੇਰੇ ਮੱਥੇ ਤੇ ਲਿਖ ਦੇ। ਮੱਥੇ ਤੇ ਲਿਖ ਦੇ। ਇੱਕ ਤਾਂ ਲੇਖ ਮੇਰੇ ਮੱਥੇ ਤੇ ਲਿਖ ਦੇ। ਵੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਪਿਆਰੇ ਕਲਮ ਹੱਥ ਤੇਰੇ ਵੀ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਵੀ ਸੋਹਣੇ ਸੋਹਣੇ ਲੇਖ ਲਿਖ ਦੇ।
ਯੂਕੇ ਵਾਲਿਆਂ ਨੂੰ ਸਾਰਿਆਂ ਨੂੰ।
ਦਰਸ਼ਨ ਕਰਕੇ ਤੇਰੇ ਗਦ ਗਦ ਹੋ ਗਈ ਏ, ਸਤਿਗੁਰੂ ਦਰਸ਼ਨ ਕਰਕੇ ਤੇਰੇ। ਸਤਿਗੁਰੂ ਦਰਸ਼ਨ ਕਰਕੇ ਤੇਰੇ, ਰੂਹ ਗਦ ਗਦ ਹੋ ਗਈ ਏ, ਸਤਿਗੁਰੂ ਦਰਸ਼ਨ ਕਰਕੇ ਤੇਰੇ।
ਗਦ ਗਦ ਹੋ ਗਈ ਏ, ਗੁਰੂ ਜੀ ਦਰਸ਼ਨ ਕਰਕੇ ਤੇਰੇ। ਰੂਹ ਗਦ ਗਦ ਹੋ ਗਈ ਏ, ਭਗਤ ਜੀ ਦਰਸ਼ਨ ਕਰਕੇ ਤੇਰੇ।